ਫੌਜ ਦੇ ਮੁਖੀ ਇਹੋ ਜਿਹਾ ਬਿਆਨ ਦੇਣਾ, ਉਧਰਲੇ ਪਾਸੇ ਕਹਿਣਾ ਕਿ ਪਾਕਿਸਤਾਨ ਸਿੱਧਾ ਹੀ ਨਿਸ਼ਾਨੇ ਤੇ ਦਰਬਾਰ ਸਾਹਿਬ ਸੀ, ਇਹਨਾਂ ਘਟਨਾਵਾਂ ਨੂੰ ਕਿਵੇਂ ਵੇਖਦੇ?
ਮੈਂ ਕਿਹਾ ਪੋਲੀਟੀਕਲ ਸਟੇਟਮੈਂਟ ਸੀ, ਰਾਜਨੀਤਿਕ ਜੀ। ਦੁੱਖ ਦੀ ਗੱਲ ਆ ਕਿ ਭਾਰਤੀ ਫੌਜ ਵੀ ਇੰਜ ਸਟੇਟਮੈਂਟਸ ਦਿੰਦੀ ਆ, ਇਹ ਮਾੜੀ ਗੱਲ ਆ। ਮੇਰਾ ਖਿਆਲ ਵੈਸੇ ਵੀ ਵੇਖਿਆ ਜਾਵੇ, ਪਹਿਲੀ ਗੱਲ ਤਾਂ ਜੇ ਤੁਸੀਂ ਕੋਈ ਐਕਚੁਅਲੀ ਤੁਹਾਨੂੰ ਲੱਗਦਾ ਸੀ ਦਰਦ ਸੀ ਸਿੱਖਾਂ ਨਾਲ, ਤਾਂ ਏਅਰ ਡਿਫੈਂਸ ਸਿਸਟਮ ਫਿਰ ਦਰਬਾਰ ਸਾਹਿਬ ਦੇ ਵਿੱਚ ਥੋੜ੍ਹਾ ਲਾਓਗੇ ਤੁਸੀਂ। ਤੁਸੀਂ ਜੇਠੂਵਾਲ ਜਾਂ ਇੱਧਰ ਆ ਮੀਰਾਕੋਟ ਵੱਲ ਕਿਤੇ ਅੱਗੇ ਲਾਓ, ਹਨਾ, ਜਾਂ ਚਲੋ ਵੀ ਜੰਡਿਆਲੇ ਲਾ ਲਓ ਕਿ ਵੀ ਉੱਤੋਂ ਟਰੈਕ ਹੋ ਜਾਂਦਾ ਜੇ ਤੁਹਾਡਾ, ਤਾਂ 75 ਕੁ ਕਿਲੋਮੀਟਰ ਉਹਦੀ ਹੁੰਦੀ ਆ, ਆਕਾਸ਼ ਸਿਸਟਮ ਆ ਜਿਹੜਾ, ਉਹਦੀ ਜਿਹੜੀ ਰੇਂਜ ਆ, ਤੇ 75 ਕਿਲੋਮੀਟਰ ਤਾਂ ਪਿੱਛੋਂ, ਹਾਂ, ਪਿੱਛੋਂ ਵੀ ਲਾ ਸਕਦੇ ਸੀ, ਪਰ ਚਲੋ ਹੋਰ ਅੱਗੇ ਲਾ ਲਓ ਤੁਸੀਂ, ਤਾਂ ਉਹ ਤਾਂ ਬਹੁਤ ਮਾੜੀ ਗੱਲ ਸੀਗੀ ਕਿ ਇਹ ਆਏ ਆ ਜੀ, ਇਸ ਟਾਈਮ ਵੇਖੋ ਸਿੱਖ ਜਿਹੜੇ ਆ ਸਭ ਤੋਂ ਅਹਿਮ ਰੋਲ 'ਚ ਬੈਠੇ ਆ।
ਸਿਆਸੀ ਸਟੇਟਮੈਂਟ ਲੱਗਦੀ ਤੁਹਾਨੂੰ?
ਇਸੀ ਖਿੱਤੇ 'ਚ ਅਸੀਂ ਬੈਠੇ ਆ ਜਿਹਨੇ ਆਉਣ ਵਾਲੇ ਸਮੇਂ 'ਚ ਆਪਣਾ ਭੂ ਰਾਜਨੀਤੀ ਦੇ ਹਿਸਾਬ ਨਾਲ, ਜੀਓ ਪੋਲਿਟਿਕਸ ਦੇ ਹਿਸਾਬ ਨਾਲ ਇਸ ਖਿੱਤੇ ਦੀ ਮਤਲਬ ਫਿਊਚਰ ਨੂੰ ਡਿਸਾਈਡ ਕਰਨਾ ਹੈ। ਮੇਰਾ ਇਹ ਮੰਨਣਾ ਹੈ ਕਿ ਪੰਜਾਬ ਤੇ ਦੂਜਾ ਤਾਮਿਲਨਾਡੂ, ਇਹ ਪਿਵਟ ਸਟੇਟਸ ਹੈਗੀਆਂ ਜਿਹੜੀਆਂ ਬਹੁਤ ਇੰਪੋਰਟੈਂਟ ਹੈਗੀਆਂ। ਇਸੇ ਤਰ੍ਹਾਂ ਪਾਕਿਸਤਾਨ ਦੀ ਜਿਵੇਂ ਕਹਿ ਲਓ ਕਿ ਬਲੋਚਿਸਤਾਨ ਹੈਗੀ ਆ, ਜਾਂ ਇਹਨਾਂ ਨੇ ਇਸ ਖਿੱਤੇ ਨੂੰ ਡਿਫਾਈਨ ਕਰਨਾ ਹੈ। ਤੇ ਇਹਦੇ ਵਿੱਚ ਸਿੱਖ ਇੱਕ ਅਹਿਮ ਰੋਲ ਨਿਭਾ ਰਹੇ ਆ, ਮਤਲਬ ਅਹਿਮ ਥਾਂ ਤੇ ਬੈਠੇ ਆ, ਤਾਂ ਉਹਨਾਂ ਨੂੰ ਡਰਾਉਣਾ, ਖੁਸ਼ ਕਰਨਾ, ਇਹ ਚੱਲਦਾ ਰਹੂਗਾ।